ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਤੇ ਕੰਮ ਸਾਰਾ ਹੋ ਗਿਆ ਜੀ ਡਨ ਘਰ ਦਾ। ਗੁੜੀਆ ਚਲੇ ਗਈ ਹੈ ਜੀ ਸਕੂਲ ਤੇ ਸਾਰਾ ਕੰਮ ਹੋ ਗਿਆ। ਅੱਜ ਬਣਾਵਾਂਗੇ ਅਸੀਂ ਗੋਭੀ ਦੀ ਸਬਜ਼ੀ, ਤੁਹਾਡੇ ਨਾਲ ਉਹ ਵੀ ਰੈਸਿਪੀ ਸ਼ੇਅਰ ਕਰਾਂਗੇ ਜੀ। ਤੇ ਚਲੋ ਮਿਲਦੇ ਹਾਂ ਜੀ। ਮਨ ਕਰਦਾ ਹੈ ਖੁਸ਼ ਤਾਂ ਨਹੀਂ ਖੰਡਿਆ। ਮੈਂ ਵੀ ਬਹਿ ਜਾ ਲੈ, ਮੈਂ ਵੀ ਬਹਿ ਗਈ ਹਾਂ। ਹੂੰ ਤਿਤਲੀ ਹੈ ਉੱਪਰ, ਸੱਚੀ ਦਿਖਾਤੀ ਆ। ਇਹ ਕੀ ਫੜੇ ਆ ਮਨ ਮੰਟਨ ਦੇ? ਕੀ ਪੈਸੇ? ਕੀ ਲਿਆਉਣਾ ਇਹਨਾਂ ਦਾ? ਕਿਹੜੀ ਚੀਜ਼ੀ? ਓਰੀਓ ਵਾਲੀ? ਠੀਕ ਆ, ਦੋ ਓਰੀਓ ਲਿਆਏਗਾ? ਠੀਕ ਆ, ਠੀਕ ਆ। ਆ ਲਿਆਂਦਾ ਸੀ ਜੀ ਆਪਾਂ ਦੀਵਾਲੀ ਤੇ ਬੈੱਡ, ਦੀਵਾਨ ਬੈੱਡ। ਦੱਸਿਓ ਕਿਵੇਂ ਦਾ ਲੱਗਾ ਕਮੈਂਟਾਂ 'ਚ। ਕੀਰਤ ਉਹ ਸਾਡੇ ਸਾਹਮਣੇ ਦਾਦਾ ਦਾਦੀ। ਮਨਟਿੰਡ ਇਹ ਕੀ ਗਾਣ ਡਿਆ ਸੀ? ਆਏ ਆਏ। ਦੱਸਿਓ ਜਰੂਰ ਜੀ ਕਿਵੇਂ ਦਾ ਲੱਗਾ ਕਮੈਂਟਾਂ 'ਚ ਬੈੱਡ ਸਾਡਾ। ਅੱਜ ਬਣਾਉਣੀ ਆਪਾਂ ਗੋਭੀ। ਗੋਭੀ ਦੇ ਫੁੱਲ ਬੜੇ ਸੋਹਣੇ ਆ। ਮੰਮੀ ਡੇ ਚੀਰਨ। ਕਈ ਲੋਕੀ ਟੰਡਲ ਨਹੀਂ ਪਾਉਂਦੇ ਹਨਾ,
ਹੂੰ, ਅਸੀਂ ਸਾਡੇ ਟਿੰਡਲ ਖਾਂਦੇ ਆ।
ਅਸੀਂ ਇੱਕ ਵੀ ਟੰਡਲ ਨਹੀਂ ਛੱਡਣਾ, ਆ ਵੀ ਵਿੱਚੋਂ ਪਾ ਲੈਣਾ।
ਅਸੀਂ ਅਸੀਂ ਤਾਂ ਛਿੱਲ ਛਿੱਲ ਕੇ ਵਿੱਚ ਟਿੰਡਲ ਪਾਉਣੀ। ਇਹਨਾਂ ਟਿੰਡਲਾਂ ਇਹ ਆਂਦੇ ਪਰ ਸਵਾਦ ਲੱਗਦੇ ਆ। ਏਦਾਂ ਛਿੱਲ ਛਿੱਲ ਕੇ ਟਿੰਡਲ ਬਣਾਉਣੇ ਵਿੱਚ।
ਜਿਹੜਾ ਲਾਗੋਂ ਸਖਤ ਸਖਤ ਉਹਨੂੰ ਲਾ ਲੈਣਾ, ਛਿੱਲ ਲੈਣਾ ਇਦਾਂ ਤੇ ਬਾਕੀ ਪਾ ਲੈਣਾ।
ਹੂੰ
ਸੋਹਣੇ ਕਿੰਨੇ ਫੁੱਲ ਚਿੱਟੇ ਆ,
ਹੂੰ।
ਤਾਜ਼ੇ ਲੱਗਣ ਡੇ ਨਾ।
ਤਾਜ਼ੇ ਹੀ ਆ, ਹੁਣੇ ਤੋੜ ਕੇ ਲਿਆਂਦੇ ਜੇ।
ਆਪਾਂ ਵੀ ਬੀਜੀਏ
ਬੀਜਾਂਗੇ, ਮੰਗਾਉਣੀ ਪਨੀਰੀ, ਹੁਣ ਆਖਣ ਡਿਆ ਵੀ ਲਿਆਉਣੇ ਆ।
ਅੱਜ ਨਾਲ ਹੀ ਉਹ ਮੰਗਾਉਂਦੇ, ਉੱਥੋਂ ਵੀ ਵਧੀਆ ਮਿਲਦਾ।
ਹਾਂ, ਆਖਿਆ ਸੀ ਹਜੇ ਨੂੰ ਵੀ ਡੇਰੋਂ ਲਿਆ, ਲਿਆਏ ਨਹੀਂ ਗਾ।
ਕੋਈ ਨਾ ਮੰਗਾ ਲੈਨੇ ਆ ਇੱਕ ਅੱਧੇ ਦਿਨ ਤੱਕ।
ਹੂੰ।
ਆਹ ਉਦਣ ਆਪਣੀ ਲੱਗ ਗਈ ਸਾਰੀ ਪਰਾਲੀ ਇੱਥੇ। ਡੰਗਰਾਂ ਦਾ ਬੜਾ ਔਖਾ ਹੀ ਕੋ ਪੱਠਾ ਪੁੱਠਾ ਤੇ ਹੈ ਨਹੀਂ ਕੋਈ, ਪਰਾਲੀ ਪਾਇਆ ਕਰਦੇ ਜਾਂ ਫਿਰ ਉਹ ਜਿਹੜੇ ਪੁੱਠੇ ਆ ਆਪਣੇ ਗੋਂਗਲੂ ਹੋ ਗਏ ਸੀ ਜ਼ਿਆਦਾ ਇੱਕ ਥਾਂ ਤੇ, ਸਹੀ ਨਹੀਂ ਸੀ ਉੱਗਣ ਡੇ ਵਿੱਚੋਂ, ਹੁਣ ਪੁੱਟਦੇ ਆ। ਹੁਣ ਇੱਥੇ ਪਾਲਕ ਬੀਜ ਦਾਂਗੇ ਹੋਰ। ਪੱਤੇ ਖਾ ਲਏ ਆ ਸੁੰਡੀ ਸੰਡੀ ਜੀ ਨੇ। ਉਹ ਪਰੇ ਆਪਣਾ ਲਸਣ ਆ, ਕੋ ਪੈਲੀ ਚ ਲਾਇਆ ਹੁਣ। ਧਨੀਆ ਬੜਾ ਵਧੀਆ ਹੋ ਗਿਆ।
ਲਾਗੇ ਹਵੇਲੀ ਸਾਡੇ ਕਿਸੇ ਦੀ।
ਇੱਧਰ ਆਹ ਵਾਲੇ ਆਹ ਵਾਲੇ ਜਿਹੜੇ ਥੱਲੇ ਪੱਠੇ ਖੁੱਲ ਰਹੇ ਆ ਨਾ, ਇਹ ਸਾਰੇ ਇਕੱਠੇ ਕਰ ਦੇ, ਠੀਕ ਆ? ਝਾੜੂ ਨਾ, ਝਾੜੂ ਨਾ ਕਰ ਦੇਗਾ, ਕਰ ਦੇ। ਉਧਰ ਨੂੰ ਕਰਨੇ ਆ, ਉਹ ਪੱਠਿਆਂ ਵਾਲੇ ਨੂੰ। ਇਧਰੋਂ ਵੀ ਲੈ ਕੇ ਜਾ। ਓਏ, ਹੁਣ ਬਣ ਲਿਆ ਗੋਭੀ ਦਾ ਮਸਾਲਾ। ਬੋਲੇ ਇਧਰ ਆ।
ਮੈਂ ਇੱਥੇ ਦਾਦੂ।
ਨਹੀਂ।
ਮਮਾ, ਇਹ ਸੋਨਾ ਹੋ ਜਾਏਗਾ।
ਨਹੀਂ ਹੋਏਗਾ ਨਾ ਭਾਈ, ਮੋਟਰ ਖਰਾਬ ਹੋ ਜਾਣੀ ਆ। ਹਾਂ, ਭੰਗੜਾ ਪਾ ਦੋ।
ਮੋਟਰ 'ਚ ਨਾ ਪਾਈ ਪੁੱਤ।
ਆਏ ਡੋਲੇ ਵਿਖਾ ਦੋ ਆਪਣੇ, ਜੇਮਾ ਵਿਖਾ ਦੋ। ਕਿੱਥੇ ਗਿਆ ਮਨਕੀਰਤ?
ਇੱਥੇ ਆ।
ਇੱਥੇ ਆ।
ਇੱਥੇ ਆ। ਮਾਂ, ਤੇ ਟੋਪੀ ਵਾਲਾ ਕੀ ਕਹਿੰਦੇ ਆ?
ਇੱਥੇ ਕੀ ਕਰਨ ਡਿਆ?
ਆਹ ਵਾਲਾ ਟੋਪੀ ਵਾਲਾ ਕੀ ਕਹਿੰਦੇ ਆ ਇਹ?
ਕਿੱਥੇ ਆ ਟੋਪੀ?
ਉੱਥੇ ਪਈ ਆ।
ਓਏ, ਕੀ ਕਹਾ ਮਾਰਦਾ? ਚਲਾ ਚਲਾ ਦੇ ਨਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਲਓ ਜੀ, ਜਿੱਦਾਂ ਕਿ ਤੁਸੀਂ ਪਿੱਛੇ ਵੇਖਿਆ, ਸਾਰਾ ਮਟੀਰੀਅਲ ਪਾਉਂਦਿਆਂ ਹੋਇਆਂ ਉਹਦੇ ਵਿੱਚ ਬਾਅਦ ਵਿੱਚ ਆਪਾਂ ਪਾਏ ਆਲੂ ਅਤੇ ਟੰਡਲ। ਇਹਨਾਂ ਨੂੰ ਥੋੜ੍ਹਾ ਜਿਹਾ ਗਲਣ ਦੇਣਾ ਵਾ ਢੱਕ ਕੇ ਚੰਗੀ ਤਰ੍ਹਾਂ, ਅਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਗੋਭੀ। ਗੋਭੀ ਆਪਾਂ ਬਾਅਦ ਵਿੱਚ ਪਾਉਣੀ ਆ ਜੀ, ਜਦੋਂ ਥੋੜ੍ਹੇ ਜਿਹੇ ਆਲੂ ਸੇਕ ਜਾਣ। ਇਹਦੇ ਨਾਲ ਇਹ ਆ ਵੀ ਗੋਭੀ ਬਹਿੰਦੀ ਨਹੀਂ ਆ, ਗੋਭੀ ਆਪਾਂ ਬਾਅਦ ਵਿੱਚ ਪਾਈ ਦੀ ਆ।
ਸਬਜੀ ਸੁਬਜੀ ਬਣਾਉਣ ਤੋਂ ਬਾਅਦ ਪੈਲੀ ਚ ਆ ਗਏ, ਪੈਲੀ ਵਾਹੁਣ ਡੇ ਆ। ਸਲਾਬ ਬਹੁਤ ਆ, ਪਾਣੀ ਪਾਣੀ ਮੁੱਕ ਗਿਆ ਸੀ ਟਰੈਕਟਰ ਚੋਂ, ਉਹ ਦੇਣ ਆਏ ਆ ਸਕੂਟਰੀ ਤੇ। ਤੇ ਵੇਖ ਸਕਦੇ ਆ ਝੋਨਾ ਸਾਰਾ, ਸਲਾਬ ਬੜੀ ਆ ਜੇ।
ये लो, ये टूट गया पूरा।
ਉਹ ਫੜ ਕੇ ਲਿਆ। ਆ ਝੋਨਾ ਸਾਡਾ ਜੀ। ਇੱਥੇ ਕਰਦੇ ਹਾਂ ਜੀ ਅਸੀਂ ਵਲੌਗ ਦੀ ਸਮਾਪਤੀ। ਤੇ ਜੇ ਤੁਹਾਨੂੰ ਵਧੀਆ ਲੱਗੀ ਹੋ ਵੀਡੀਓ ਤੇ ਸਾਰੇ ਜਾਣੇ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਚਲੋ ਕੱਲ ਮਿਲਦੇ ਹਾਂ ਜੀ।